ਜੇ ਪਾਕਿਸਤਾਨ ਨੂੰ ਮਾੜਾ ਨਹੀਂ ਕਹਿ ਸਕਦੇ, ਹਿੰਦੁਸਤਾਨ ਨੂੰ ਮਾੜਾ ਕਿਹੜੇ ਮੂੰਹ ਨਾਲ ਕਹਿੰਦੇ? ਤੁਸੀਂ ਡੁੱਬ ਕੇ ਮਰ ਨਹੀਂ ਜਾਂਦੇ? ਜਿਸ ਧਰਤੀ ਤੇ ਤੁਹਾਡੇ ਗੁਰੂਆਂ ਦਾ ਅਵਤਾਰ ਹੋਇਆ, ਪੰਜਾਂ ਪਿਆਰਿਆਂ ਦਾ ਜਨਮ ਇਸ ਧਰਤੀ ਦਾ ਹੈ। ਅੱਜ ਭਾਰਤ ਦੇ ਵਿੱਚ ਸਿੱਖ ਪ੍ਰਧਾਨ ਮੰਤਰੀ, ਸਿੱਖ ਰਾਸ਼ਟਰਪਤੀ, ਸਿੱਖ ਸੀਐਮ, ਪੋਲੀਟੀਸ਼ੀਅਨ ਕੀ, ਸਿੰਗਰ ਕੀ, ਐਕਟਰ ਕੀ, ਕਥਾਵਾਚਕ ਕੀ, ਸੰਤਾਂ ਦੇ ਵੱਗ ਫਿਰਦੇ ਨੇ, ਉਹਨੂੰ ਤੁਸੀਂ ਮਾੜਾ ਕਹਿ ਸਕਦੇ ਹੋ? ਤੁਸੀਂ ਉਸ ਪਾਕਿਸਤਾਨ ਨੂੰ ਮਾੜਾ ਨਹੀਂ ਕਹਿ ਸਕਦੇ ਜਿੱਥੇ ਤੁਹਾਡਾ 20 ਲੱਖ ਸਿੱਖ ਗਿਆ ਹੋਵੇ ਤੇ ਸਿਰਫ 8-9 ਹਜ਼ਾਰ ਰਹਿ ਗਿਆ ਹੋਵੇ। ਚਾਰਾਂ ਸਾਹਿਬਜ਼ਾਦਿਆਂ ਦਾ ਜਨਮ ਇਸ ਧਰਤੀ ਦਾ ਹੈ। ਲੱਖਾਂ ਸਿੰਘਾਂ ਸ਼ਹੀਦਾਂ ਨੇ, ਵੱਡੇ ਘੱਲੂਘਾਰੇ, ਛੋਟੇ ਘੱਲੂਘਾਰੇ ਇਸ ਧਰਤੀ ਦੇ ਉੱਤੇ ਆਪਣੇ ਖੂਨ ਡੋਲ੍ਹੇ, ਤੁਸੀਂ ਉਹਨੂੰ ਮਾੜਾ ਕਹਿੰਦੇ ਹੋ? ਹਿੰਦੁਸਤਾਨ ਮੁਰਦਾਬਾਦ ਕਹਿੰਦੇ ਹੋ? ਪਾਕਿਸਤਾਨ ਜਿੱਥੇ ਤੁਹਾਡੀ ਬੱਚੀਆਂ ਖਾ ਗਿਆ। ਸੋ ਇਹ ਅਸਲ 'ਚ ਇਹ ਜੋ ਬਾਬਾ ਬੰਦਾ ਸਿੰਘ ਬਹਾਦਰ ਨੇ ਜ਼ਮੀਨਾਂ ਵੰਡੀਆਂ ਨੇ, ਇਹ ਮੁਸਲਮਾਨ ਸਿੱਖ ਹੋ ਗਏ ਸੀ ਉਸ ਵੇਲੇ। ਜਿਹੜੇ ਇਹ ਤੁਰੇ ਫਿਰਦੇ ਨਾ ਨਾਲ, ਡੀਐਨਏ ਇਹਨਾਂ ਦਾ ਮੁਸਲਮਾਨਾਂ ਵਾਲਾ ਹੀ ਹੈ, ਕਰਪਟ ਡੀਐਨਏ ਹੈ, ਇਹ ਮੁਸਲਮਾਨ ਨੇ ਸਾਰੇ ਅੰਦਰੋਂ। ਸਿਰਫ ਪਾਕਿਸਤਾਨ 'ਚ ਨਹੀਂ, 1969 ਤੋਂ ਲੈ ਕੇ ਲਾਹੌਰ ਤੱਕ, ਇੰਗਲੈਂਡ ਤੱਕ ਗਰੂਮਿੰਗ ਗੈਂਗ ਮਸ਼ਹੂਰ ਨੇ ਇਹਨਾਂ ਦੇ। BBC news check ਕਰ ਲਿਓ। ਤੇ ਸਾਡੇ ਸਿੱਖ ਉੱਥੇ ਲੜਦੇ ਨੇ ਤੇ ਇਹੋ ਜਿਹੇ ਹਰਾਮਖੋਰ ਆਪਣੀ ਜਨਾਨੀਆਂ ਭੇਜਦੇ ਨੇ ਉਹਨਾਂ ਦੇ ਕੋਲ। ਆਹ ਸੁਣੋ, ਫਿਰ ਆਪਾਂ ਗੱਲਬਾਤ ਕਰਦੇ ਹਾਂ।
ਅਸੀਂ ਮੁਰਦਾਬਾਦ ਨਹੀਂ ਕਹਿ ਸਕਦੇ ਭੁੱਲ ਕੇ ਵੀ ਪਾਕਿਸਤਾਨ ਨੂੰ।
ਸੁਣਿਆ? ਇਹਨੂੰ ਕਹਿੰਦੇ ਆ ਮੈਨੀਪੂਲੇਟ ਕਰਨਾ। ਹੁਣ ਇਹਨਾਂ ਇੱਕ ਟ੍ਰੈਂਡ ਚਲਾਇਆ ਹੈ ਕਿ ਅਸੀਂ ਨਨਕਾਣੇ ਨੂੰ ਮਾੜਾ ਕਿਵੇਂ ਕਹੀਏ ਕਿ ਗੁਰੂ ਨਾਨਕ ਦਾ ਜਨਮ ਨਨਕਾਣੇ 'ਚ ਹੋਇਆ। ਇਹਨਾਂ ਖੋਤੇ ਦੇ ਬੱਚਿਆਂ ਨੂੰ ਪਹਿਲਾਂ ਮੈਂ ਇਹ ਪੁੱਛਣਾ ਚਾਹੁੰਦਾ, ਜਦ ਧੰਨ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਅਵਤਾਰ ਲੈਂਦੇ ਨੇ, ਜਨਮ ਨਹੀਂ ਲੈਂਦੇ। ਜਦ ਅਵਤਾਰ ਹੁੰਦਾ ਸਤਿਗੁਰੂ ਦਾ, ਮਹਾਰਾਜ ਪ੍ਰਗਾਸ ਹੁੰਦੇ ਨੇ, ਉਸ ਵਕਤ ਪਾਕਿਸਤਾਨ ਦੀ ਕੋਈ ਹੋਂਦ ਨਹੀਂ ਹੈ। ਠੀਕ ਹੈ, ਜੇ ਆਪਾਂ ਇਹੋ ਹੀ ਲੌਜਿਕ ਲਾਣਾ ਹੈ ਤੇ ਬਿਹਾਰ ਨੂੰ ਮਾੜਾ ਕਿਉਂ ਕਹਿੰਦੇ ਹੋ, ਬਿਹਾਰੀ ਨੂੰ ਕਿਉਂ ਮਾੜਾ ਕਹਿੰਦੇ ਹੋ? ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦਾ ਉੱਥੇ ਅਵਤਾਰ ਹੋਇਆ ਹੈ। ਗਰਭ ਪ੍ਰਵੇਸ਼ ਤ੍ਰਿਵੇਣੀ ਹੋਇਆ ਪਾਤਸ਼ਾਹ ਦਾ, ਉਹਨੂੰ ਮਾੜਾ ਕਿਉਂ ਕਹਿੰਦੇ ਹੋ? ਦਿੱਲੀ ਜਿੱਥੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਔਰ ਗੁਰੂ ਹਰਕ੍ਰਿਸ਼ਨ ਮਹਾਰਾਜ ਸੱਚੇ ਪਾਤਸ਼ਾਹ ਦੀ ਸ਼ਹਾਦਤ ਹੋਈ ਹੈ, ਤਿੰਨਾਂ ਸਿੱਖਾਂ ਦੀ ਸ਼ਹਾਦਤ ਹੋਈ ਹੈ, ਜਿੱਥੇ ਖਾਲਸੇ ਨੇ ਕਦੀ ਰਾਜ ਕੀਤਾ, ਉਹਨੂੰ ਮਾੜਾ ਕਿਉਂ ਕਹਿੰਦੇ ਹੋ? ਕੀ ਸਾਡਾ ਤੀਰਥ ਨਹੀਂ ਹੈ? ਜੇ ਚਾਰ ਸਾਹਿਬਜ਼ਾਦਿਆਂ ਦੇ ਆਪਣੇ ਸੀਸ ਕਟਾਏ ਆ ਚਮਕੌਰ ਦੀ ਗੜ੍ਹੀ ਦੇ ਵਿੱਚ, ਕਲਗੀਧਰ ਦੇ 40 ਸਿੰਘ ਉੱਥੇ ਯੁੱਧ ਕਰਦੇ ਨੇ, ਦੋ ਯੁੱਧ 'ਚ ਭੁਗਤ ਜਾਂਦੇ ਨੇ, ਦੋ ਨੀਹਾਂ 'ਚ ਚਿਣੇ ਜਾਂਦੇ ਨੇ। ਕੀ ਉਹ ਸਾਡੇ ਵਾਸਤੇ ਤੀਰਥ ਨਹੀਂ ਹੈ? ਫਿਰ ਦਿੱਲੀ ਤੀਰਥ ਸਾਡੇ ਵਾਸਤੇ ਕਿਉਂ ਨਹੀਂ? ਉਹਨੂੰ ਅਸੀਂ ਕਿਉਂ ਮਾੜਾ ਕਹਿੰਦੇ ਹਾਂ? ਦਿੱਲੀ ਵੀ ਤੀਰਥ ਘੋਸ਼ਿਤ ਹੋਣਾ ਚਾਹੀਦਾ, ਦਿੱਲੀ ਸਾਡੀ ਦੁਸ਼ਮਣ ਹੈ। ਕਾਂਗਰਸ ਨੇ ਸਿੱਖਾਂ ਨਾਲ ਧੋਖਾ ਕੀਤਾ 47 ਤੋਂ ਬਾਅਦ, ਪਰ ਇਹ ਇੰਨੇ ਦੋਗਲੇ ਨੇ, ਇਹਨਾਂ ਨੇ ਤਿੰਨ ਵਾਰੀ ਕਾਂਗਰਸ ਜਿਤਾਈ ਹੈ ਪੰਜਾਬ 'ਚ। ਜੂਨ ਦੇ ਮਹੀਨੇ ਜਦੋਂ ਕਾਂਗਰਸ ਨੇ ਦਰਬਾਰ ਸਾਹਿਬ ਤੇ ਅਟੈਕ ਕੀਤਾ, ਇਹਨਾਂ ਨੇ ਅੱਠ ਸੀਟਾਂ ਜਿਤਾਈਆਂ ਕਾਂਗਰਸ ਨੂੰ ਪੰਜਾਬ ਦੇ ਵਿੱਚ। ਤੇ ਇਹ ਕਿਹੜੀ ਸਿੱਖੀ ਦੀ ਗੱਲਾਂ ਕਰਦੇ ਨੇ? ਇਹ ਦੋਗਲੇ ਲੋਕ ਨੇ। ਜਿਵੇਂ ਇਹਨਾਂ ਨੇ ਸਾਡੀ ਪੀੜ੍ਹੀ ਖਰਾਬ ਕਰਨਾ ਸੀ, ਇੱਕ ਤੇ ਨਸ਼ਿਆਂ ਤੇ ਲਾ ਦਿੱਤੀ। ਜਿਵੇਂ ਮੇਰੇ ਇੱਕ ਨਾ ਹੈਗਾ ਵੀ ਇੱਕ ਛੀਂਹ ਨਸ਼ਿਆਂ ਨਾਲ ਦੂਰ ਹੋਇਆ, ਇੱਕ ਛੀਂਹ ਮਾੜੀ ਕਲਮ ਖਾਧਾ, ਇੱਕ ਦੂਰ ਨਸ਼ਿਆਂ ਦੇ ਨਾਲ ਹੋਇਆ। ਤੇ ਜਿਹੜੇ ਸਾਡੇ ਯੋਧੇ ਸੀ, ਤੁਸੀਂ ਉਹਨਾਂ ਨੂੰ ਡੀਐਨਏ ਨਾਲ ਕਰਪਟ ਕਰਤਾ, ਜੱਟ ਲੈਂਡ ਤੇ ਫਲਾਂ ਤੇ ਢਿਮਕਾਂ, ਸਿਰਾਂ ਤੋਂ ਦਸਤਾਰਾਂ ਉਤਰ ਗਈਆਂ, ਦਾੜ੍ਹੀਆਂ ਕੁਤਰੀਆਂ ਗਈਆਂ, ਕੇਸ ਕਤਲ ਹੋ ਗਏ। ਉਹ ਸਿਗਰਟਾਂ ਤੇ ਕੀ ਸਾਡੇ ਮੁੰਡੇ ਤੇ ਕੀ ਕੁੱਲ ਲਿਪਾਂ ਤੇ ਕੀ ਨਸ਼ੇ ਤੇ ਕੀ ਕੁਛ ਨਹੀਂ ਕਰਦੇ। ਜੇ ਇਹ ਇੱਥੇ ਨੇ, ਇੱਥੇ ਵੀ ਉਹ ਕੁਛ ਕੀਤਾ, ਕੈਨੇਡਾ ਅਮਰੀਕਾ ਗਏ, ਉੱਥੇ ਉਹਨੇ ਇਹੋ ਕੁਛ ਕੀਤਾ। ਡੀਐਨਏ ਕਰਪਟ ਕੀਤਾ ਗਾਣਿਆਂ ਨੇ। ਪਹਿਲਾਂ ਗਾਣੇ ਚੰਗੇ ਹੁੰਦੇ ਸੀਗੇ, ਜਦੋਂ ਦਾ ਇਹ ਗੈਂਗ ਗਾਣੇ ਉਤਰਿਆ ਨਾ, ਸਾਰੇ ਗਾਣੇ ਬਰਬਾਦ ਕਰਤੇ, ਯੂਥ ਜਿਹੜਾ ਵੇਸਟ ਕਰਤਾ। ਜਿਹੜਾ ਯੂਥ ਕਦੀ ਖੇਤਾਂ 'ਚ ਹੁੰਦਾ ਸੀਗਾ, ਉਹ ਮਿੱਟੀ ਤੋਂ ਨਫ਼ਰਤ ਕਰਦਾ ਹੈ। ਇਹਨੂੰ ਕਹਿੰਦੇ ਮੈਨੀਪੂਲੇਟ ਕਰਨਾ ਕਿਸੇ ਨਾ ਕਿਸੇ ਤਰੀਕੇ। ਹੁਣ ਜਿਵੇਂ ਅਸੀਂ ਇੱਕ ਟ੍ਰੈਂਡ ਚਲਾਇਆ ਸੀ, ਜਦੋਂ ਪਾਕਿਸਤਾਨੀਆਂ ਨੇ ਕਿਹਾ ਸੀ, ਮਿਸਬਾਹੀ ਨੇ, ਕਿ ਸਿੱਖ ਇਤਨੇ ਗੰਦੇ ਨੇ ਕਿ ਗੁਰੂ ਕਿਤਨੇ ਗੰਦੇ ਹੋਣਗੇ, ਤੇ ਕੋਈ ਕੁਸਕਿਆ ਤੱਕ ਨਹੀਂ। ਅਸੀਂ ਮਾਫੀ ਮੰਗਾਈ ਸੀ ਮਿਸਬਾਹੀ ਨੂੰ ਕਹਿ ਕੇ। ਮਿਸਬਾਹੀ ਨੇ ਮਾਫੀ ਮੰਗ ਕੇ ਜਾਨ ਛੁਡਾਈ ਸੀ। ਕਿੰਨੇ ਮੁਸਲਮਾਨ ਵੀਰਾਂ ਨੇ ਹੱਥ ਜੋੜੇ, ਕਈਆਂ ਨੇ ਮਾਫੀਆਂ ਮੰਗੀਆਂ, ਤਾਂ ਜਾ ਕੇ ਜਾਨ ਛੁੱਟੀ ਉਹਨਾਂ ਦੀ।
ਸੋ ਉੱਥੇ ਕੋਈ ਨਹੀਂ ਕੁਛ ਕਿਹਾ ਵੀ ਕਿਤਨੇ ਗੰਦੇ ਇਨਕੇ। ਤੁਸੀਂ ਉਸ ਪਾਕਿਸਤਾਨ ਨੂੰ ਮਾੜਾ ਨਹੀਂ ਕਹਿ ਸਕਦੇ ਜਿੱਥੇ ਤੁਹਾਡਾ 20 ਲੱਖ ਸਿੱਖ ਗਿਆ ਹੋਵੇ ਤੇ ਸਿਰਫ 8-9 ਹਜ਼ਾਰ ਰਹਿ ਗਿਆ ਹੋਵੇ। ਜਦੋਂ ਅਸੀਂ ਪਾਕਿਸਤਾਨ ਧੌਣ ਤੇ ਪੈਰ ਧਰਿਆ ਤੇ ਇਹਨਾਂ ਨੇ ਵਿਦਇਨ ਅ ਵੀਕ ਸੈਂਸਸ ਕਰਵਾਏ, ਕਿਉਂਕਿ ਮੈਂ 18,000 ਕਹਿ ਰਿਹਾ ਸੀ, ਇਹਨਾਂ ਕਹਿੰਦੇ ਸਿੱਖ 34,000, ਬਾਕੀ ਕਿੱਥੇ ਗਿਆ? ਇੰਟਰਵਿਊ ਸੁਣੋ ਤੁਸੀਂ, ਕਹਿੰਦੇ ਵੀ ਸਾਨੂੰ ਕਲਮਾ ਪੜ੍ਹਾਈਆਂ ਗਈਆਂ। ਪਾਕਿਸਤਾਨ ਦੇ ਵਿੱਚ ਇੱਕ ਵੀ ਜਿਹੜੀ ਪਹਿਲੀ ਵੀਡੀਓ ਪਾਈ ਆ, ਕੋਈ ਰਾਗੀ ਸਿੰਘ ਪਾਕਿਸਤਾਨ 'ਚ ਨਹੀਂ ਆ, ਕੋਈ ਸੰਤ ਨਹੀਂ ਪੈਦਾ ਹੋਣ ਦਿੱਤਾ ਪਾਕਿਸਤਾਨ ਨੇ। ਪਾਕਿਸਤਾਨ ਨੇ ਕੋਈ ਕਥਾਵਾਚਕ ਨਹੀਂ ਪੈਦਾ ਹੋਣ ਦਿੱਤਾ। ਪਾਕਿਸਤਾਨ ਨੇ ਕੋਈ ਸਿੱਖ ਪੋਲੀਟੀਸ਼ੀਅਨ ਨਹੀਂ ਪੈਦਾ ਹੋਣ ਦਿੱਤਾ। ਪਾਕਿਸਤਾਨ ਨੇ ਕੋਈ ਸਿੱਖ ਬਿਊਰੋਕਰੇਟ ਪੈਦਾ ਨਹੀਂ ਹੋਣ ਦਿੱਤਾ। ਪਾਕਿਸਤਾਨ ਨੇ ਕੋਈ ਮੂਵੀ ਸਟਾਰ ਪੈਦਾ ਨਹੀਂ ਹੋਣ ਦਿੱਤਾ। ਪਾਕਿਸਤਾਨ ਨੇ ਕੋਈ ਸਿੱਖ ਆਰਟਿਸਟ ਪੈਦਾ ਨਹੀਂ ਹੋਣ ਦਿੱਤਾ। ਪਾਕਿਸਤਾਨ ਨੇ ਕੋਈ ਵੀ ਇੱਕ ਸਿੱਖ ਚਿਹਰਾ ਜਿਹੜਾ ਨੈਸ਼ਨਲੀ ਕਿਸੇ ਨੂੰ ਰਿਪਰੈਜ਼ੈਂਟ ਕਰਦਾ ਹੋਵੇ, ਸਾਡੇ ਹਿੰਦੁਸਤਾਨ 'ਚ ਕਿੰਨੇ ਚਿਹਰੇ ਜਿਹੜੇ ਰਿਪਰੈਜ਼ੈਂਟ ਕਰਦੇ ਸਿੱਖਾਂ ਨੂੰ, ਇੱਕ ਨਹੀਂ ਪੈਦਾ ਹੋਣ ਦਿੱਤਾ। ਤੁਸੀਂ ਉਹਨੂੰ ਮਾੜਾ ਨਹੀਂ ਕਹਿ ਸਕਦੇ। ਤੁਹਾਡੀਆਂ ਬੱਚੀਆਂ ਚੁੱਕ ਕੇ ਬੈਤੁਲ ਹਰਮ ਭੇਜ ਦਿੱਤੀਆਂ ਜਾਂਦੀਆਂ ਨੇ, ਉਹਨਾਂ ਨੂੰ ਜ਼ਬਰਨ ਨਿਕਾਹ ਕੀਤੇ ਜਾਂਦੇ ਨੇ। ਤੁਹਾਡੀਆਂ ਬੱਚੀਆਂ ਯੂਨੀਵਰਸਿਟੀ 'ਚ ਨਹੀਂ ਜਾ ਸਕਦੀਆਂ, ਤੁਹਾਡੀਆਂ ਬੱਚੀਆਂ ਪਹਿਲਾਂ ਚੁੱਕੀਆਂ ਜਾਂਦੀਆਂ ਨੇ। 3 ਮਹੀਨੇ 'ਚ 55,000 ਸਿੱਖ ਹਿੰਦੂ ਬੱਚੀ ਚੁੱਕੀ ਪਾਕਿਸਤਾਨ ਦੇ ਵਿੱਚੋਂ, ਖਬਰ ਹੈ ਅਖਬਾਰ ਦੀ ਔਰ ਇਹ ਸਟੈਟਿਸਟਿਕਸ ਨੇ। ਤੁਸੀਂ ਉਹਨੂੰ ਮਾੜਾ ਨਹੀਂ ਕਹਿ ਸਕਦੇ। ਨਨਕਾਣਾ ਸਾਹਿਬ ਦੀ ਬੱਚੀ ਗ੍ਰੰਥੀ ਦੀ ਚੁੱਕ ਕੇ ਲੈ ਜਾਂਦੇ ਆ। ਜੇ ਸਿਰਸਾ ਸਾਹਿਬ ਤੇ ਅਸੀਂ ਜ਼ੋਰ ਲਾ ਕੇ ਛੁਡਵਾਉਂਦੇ ਆ, ਉਹ ਧਮਕੀ ਦਿੰਦੇ ਕਿ ਨਨਕਾਣਾ ਢਾਹ ਦਾਂਗੇ ਅਸੀਂ। ਤੁਸੀਂ ਉਸ ਪਾਕਿਸਤਾਨ ਨੂੰ ਮਾੜਾ ਨਹੀਂ ਕਹਿ ਸਕਦੇ ਜਿੱਥੇ ਤੁਹਾਨੂੰ ਸਿਰਫ 3 ਇੰਚੀ ਕਿਰਪਾਨ ਪਾਉਣ ਅਲਾਉਡ ਹੈ ਪਾਕਿਸਤਾਨ ਦੇ ਵਿੱਚ, ਤੁਸੀਂ ਉਹਨੂੰ ਮਾੜਾ ਨਹੀਂ ਕਹਿ ਸਕਦੇ। ਠੀਕ ਹੈ, ਜਿੱਥੇ ਤੁਹਾਡਾ ਦਲ ਪੰਥ ਖਤਮ ਕਰਤਾ, ਇੱਕ ਵੀ ਨਿਹੰਗ ਸਿੰਘ ਪਾਕਿਸਤਾਨ ਦਿਖਾ ਦਿਓ ਦਲ ਮੈਨੂੰ, ਤੁਸੀਂ ਉਹਨੂੰ ਮਾੜਾ ਨਹੀਂ ਕਹਿ ਸਕਦੇ। ਜਿਸ ਹਿੰਦੁਸਤਾਨ 'ਚ ਅਸੀਂ ਪੰਜੇ ਸ਼ਸਤਰ ਧਾਰਨ ਕਰ ਸਕਦੇ ਹਾਂ, ਜਹਾਜ਼ ਵਿੱਚ 11 ਇੰਚ ਕਿਰਪਾਨ ਲੈ ਕੇ ਘੁੰਮ ਸਕਦੇ ਹਾਂ ਅਸੀਂ ਬਾਣੇ ਦੇ ਵਿੱਚ, ਜਿੱਥੇ ਸਾਡੇ ਇੰਨੇ ਗੁਰੂਆਂ ਦਾ ਅਵਤਾਰ ਹੋਇਆ, ਜਿੱਥੇ ਇੰਨੇ ਸਾਡੇ ਸਿੰਘ ਸ਼ਹੀਦ ਹੋਏ, ਜਿਸ ਧਰਤੀ ਦੇ ਚੱਪੇ ਚੱਪੇ ਤੇ ਸਾਡੇ ਸ਼ਹੀਦਾਂ ਦਾ ਖੂਨ ਡੁੱਲ੍ਹਿਆ, ਤੁਸੀਂ ਉਹਨੂੰ ਮਾੜਾ ਕਹਿ ਸਕਦੇ ਹੋ। ਉਸ ਪਾਕਿਸਤਾਨ ਨੂੰ ਮਾੜਾ ਨਹੀਂ ਕਹਿ ਸਕਦੇ ਜਿਹੜੇ ਤੁਹਾਡੇ ਬੱਚੀਆਂ ਖਾ ਗਿਆ, ਤੁਹਾਡੇ ਸਿੱਖ ਖਾ ਗਿਆ। ਅੱਜ ਭਾਰਤ ਦੇ ਵਿੱਚ ਸਿੱਖ ਪ੍ਰਧਾਨ ਮੰਤਰੀ, ਸਿੱਖ ਰਾਸ਼ਟਰਪਤੀ, ਸਿੱਖ ਸੀਐਮ, ਪੋਲੀਟੀਸ਼ੀਅਨ ਕੀ, ਸਿੰਗਰ ਕੀ, ਐਕਟਰ ਕੀ, ਕਥਾਵਾਚਕ ਕੀ, ਸੰਤਾਂ ਦੇ ਵੱਗ ਫਿਰਦੇ ਨੇ, ਉਹਨੂੰ ਤੁਸੀਂ ਮਾੜਾ ਕਹਿ ਸਕਦੇ ਹੋ। ਪਰ ਇਹ ਦਿੱਕਤ ਜਿਹੜੀ ਨਾ, ਕਿਉਂਕਿ ਸਾਹਮਣੇ ਕਦੀ ਕਿਸੇ ਨੇ ਕਾਊਂਟਰ ਹੀ ਨਹੀਂ ਕੀਤਾ। ਜਿੰਨਾ ਪ੍ਰਚਾਰਕ ਤਬਕਾ ਸਾਡਾ, ਸਾਰੇ ਕਥਾਵਾਚਕ, ਚਾਹੇ ਉਹ ਟਕਸਾਲਾਂ ਦੇ ਹੋਣ, ਸੰਪਰਦਾਵਾਂ ਦੇ ਹੋਣ, ਮਿਸ਼ਨਰੀ, ਉਹ ਸਾਰੇ ਨਪੁੰਸਕ ਨੇ, ਸਾਰੇ ਖੱਸੀ ਹੋ ਚੁੱਕੇ ਨੇ। ਜਿੰਨਾ ਸੰਤ ਸਮਾਜ ਹੈ, ਸਾਰਾ ਨਪੁੰਸਕ ਹੋ ਚੁੱਕਾ, ਸਾਰਾ ਖੱਸੀ ਹੋ ਚੁੱਕਾ। ਦਲਾਂ ਪੰਥਾਂ ਦੇ ਵਿੱਚੋਂ ਸਿਰਫ ਇੱਕੋ ਇੱਕ ਮਰਦ ਸੂਰਮਾ ਜਿਹਨੂੰ ਮੈਂ ਪੰਥ ਪਾਤਸ਼ਾਹ ਮੰਨਦਾ, ਬਾਬਾ ਮੇਜਰ ਸਿੰਘ ਸੋਢੀ, ਜਿਹੜੇ ਜ਼ਮੀਨ ਤੇ ਕੰਮ ਕਰਦੇ ਆ। ਜੇ ਈਸਾਈਆਂ ਨਾਲ ਪੰਗਾ ਪਵੇ ਤਾਂ ਵੀ, ਕਿਤੇ ਮਜ਼ਲੂਮ ਦੇ ਹੱਕ 'ਚ ਖੜਨਾ ਤਾਂ ਵੀ, ਕਿੱਥੇ ਕਿੱਥੇ ਤੱਕ ਜਾਂਦੇ ਨੇ। ਉਹ ਸਾਡਾ ਪੰਥ ਪਾਤਸ਼ਾਹ। ਬਾਕੀ ਬੜੇ ਬੜੇ ਇਹਨਾਂ ਨੂੰ ਜਥੇਦਾਰਾਂ ਨੂੰ ਮਿਲਿਆ, ਇਹਨਾਂ ਦੀ ਹਵਾ ਨਿਕਲ ਜਾਂਦੀ ਜਦੋਂ ਕਈ ਦਾ ਬਾਬਾ ਜੀ ਪੈ ਨਾ ਕਰ ਲਈਏ। ਤੇ ਇੱਕੋ ਇੱਕ ਸਾਡਾ ਯੋਧਾ ਬਾਬਾ ਮੇਜਰ ਸਿੰਘ ਸੋਢੀ, ਜਦੋਂ ਕਹਿਣਾ ਪਾਤਸ਼ਾਹ ਚਲੋ ਚਲੋ, ਕਦੀ ਨਹੀਂ ਪੁੱਛਿਆ ਵੀ ਸਲਾਹ ਕਰ ਲਈਏ, ਠੀਕ ਆ ਮਹਾਰਾਜ ਜਿੱਦਾਂ ਹੀ। ਇਹਨੂੰ ਕਹਿੰਦੇ ਨੇ ਮਰਦ ਸੂਰਮੇ। ਤਾਂ ਹੀ ਸਾਡੀ ਰਾਸ ਰਲਦੀ ਦੋਨਾਂ ਭਰਾਵਾਂ ਦੀ, ਤਾਂ ਹੀ ਅਸੀਂ ਇਕੱਠੇ ਧੂਣਾ ਤੇ ਦਲ ਪੰਥ ਵਾਪਸ ਸਥਾਪਿਤ ਕਰ ਰਹੇ ਹਾਂ, ਜਿਹੜੀ ਸਾਡੀ ਪੁਰਾਤਨਤਾ ਸੀਗੀ। ਸੋ ਇਹ ਜਿਹੜੇ ਜਿਵੇਂ ਅਸੀਂ ਟ੍ਰੈਂਡ ਚਲਾਤਾ ਵੀ ਖਾਲਿਸਤਾਨ ਜ਼ਿੰਦਾਬਾਦ, ਰਾਜਧਾਨੀ ਲਾਹੌਰ, ਤੇ ਕਿੰਨੇ ਮੁੱਲੇ ਪਿੱਟੇ ਪਾਕਿਸਤਾਨ 'ਚ, ਕਿੰਨੇ ਸਿੱਖਾਂ ਨੂੰ ਗਾਲਾਂ ਨਹੀਂ ਕੱਢੀਆਂ ਵੀ ਇਹ ਜਰਾਇਮ ਪੇਸ਼ਾ ਕੌਮ ਹੈ। ਸੋ ਮੇਰਾ ਇੰਨਾ ਕਹਿਣ ਤੇ ਕਿ ਰਾਜਧਾਨੀ ਲਾਹੌਰ, ਤੇ ਜਿਹੜੇ ਟਿਕਟੌਕ ਤੇ ਭਰਾ ਬਣਾ ਕੇ ਬੈਠੇ, ਉਹਨਾਂ ਮਾਂ ਭੈਣ ਦੀ ਗਾਲਾਂ ਕੱਢੀਆਂ ਸਿੱਖਾਂ ਨੂੰ ਇਸ ਗੱਲ ਤੋਂ। ਤੇ ਉਹ ਜਦੋਂ ਇੱਕ ਸੈੱਟ ਚੱਲ ਗਿਆ, ਇੱਕ ਸੈਨ ਫਰਾਂਸਿਸਕੋ ਇੱਕ ਵੀਡੀਓ ਤੁਸੀਂ ਦੇਖੀ ਹੋਏਗੀ ਜਿਹਦੇ ਵਿੱਚ ਕਹਿੰਦਾ ਖਾਲਿਸਤਾਨ ਜ਼ਿੰਦਾਬਾਦ, ਕਹਿੰਦਾ ਰਾਜਧਾਨੀ ਲਾਹੌਰ, ਨਹੀਂ ਨਹੀਂ ਨਹੀਂ, ਰਾਜਧਾਨੀ ਸ੍ਰੀਨਗਰ। ਸਾਈਕੀ 'ਚ ਗੱਲਾਂ ਬਹਿ ਜਾਂਦੀਆਂ ਨੇ। ਕਿਉਂ ਸਾਡੀ ਰਾਜਧਾਨੀ ਲਾਹੌਰ ਨਹੀਂ ਹੋਣੀ? ਸਾਡਾ ਰਾਜ ਲਾਹੌਰ 'ਚ ਚੱਲਿਆ, ਲਾਹੌਰ ਕਬਜ਼ੇ 'ਚ ਲਵਾਂਗੇ ਤੇ ਉੱਥੋਂ ਅਸੀਂ ਆਪਣਾ ਰਾਜ ਚਲਾਵਾਂਗੇ ਜਿਹੜਾ ਸਾਨੂੰ ਖੁੱਸਿਆ ਹੈ। ਤੇ ਜਿਹੜੇ ਡੋਗਰੇ ਸਿੱਖਾਂ 'ਚ ਵੜੇ ਹੋਏ ਨੇ, ਨਾ ਤੇ ਇਹ ਸਿੱਖ ਨੇ, ਗੁਰ ਸਤਿਗੁਰੂ ਕਾ ਜੋ ਸਿੱਖ ਕਹਾਵੇ, ਸੋ ਭਲਕੇ ਉਠ ਹਰਿ ਨਾਮ ਧਿਆਏ। ਨਾ ਤੇ ਇਹ ਉੱਤੇ ਆਉਂਦੇ ਨੇ, ਸੋ ਸਿੱਖ ਕਾ ਬੰਧਪ ਹੈ ਭਾਈ ਜੋ ਗੁਰ ਕੇ ਭਾਣੇ ਵਿੱਚ ਨਾ ਆਏ, ਇਹ ਉਹ ਸ਼ਰਤ ਪੂਰੀ ਕਰਦੇ ਨੇ। ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ, ਇਹ ਉਹ ਸ਼ਰਤ ਪੂਰੀ ਕਰਦੇ ਨੇ। ਇਹ ਸਿੱਖੀ ਦੀ ਕੋਈ ਸ਼ਰਤ ਪੂਰੀ ਨਹੀਂ ਕਰਦੇ। ਵਾਲ ਕੱਟੇ ਇਹਨਾਂ ਲੋਕਾਂ ਨੇ, ਵਿਦੇਸ਼ਾਂ 'ਚ ਬੈਠੇ ਨੇ, ਕਈਆਂ ਨੇ ਦਾੜ੍ਹੀਆਂ ਤੁੰਨੀਆਂ, ਕਈਆਂ ਨੇ ਦਾੜ੍ਹੀਆਂ ਮੁੰਨੀਆਂ, ਕਈਆਂ ਨੇ ਪੱਗਾਂ ਵੰਨ ਸੁਵੰਨੀਆਂ ਬੰਨ੍ਹੀਆਂ, ਤੇ ਉਹ ਪੰਨੂ ਦੀ ਗੋਤੀ ਕਰੀ ਬੈਠਾ। ਇਹ ਸਿੱਖੀ ਨੂੰ ਰਿਪਰੈਜ਼ੈਂਟ ਕਰਦੇ ਦਲ ਪੰਥ, ਉਦਾਸੀਨ ਪੰਥ, ਜਿਹੜੀਆਂ ਸੰਪਰਦਾਵਾਂ ਸਿੱਖੀ ਦੇ ਰਿਪਰੈਜ਼ੈਂਟੇਟਿਵ ਨੇ। ਇਹ ਤੇ ਅੰਗਰੇਜ਼ਾਂ ਵੇਲੇ ਆਏ ਨੇ, ਇਹ ਤੇ ਪ੍ਰਮਾਣ ਹੀ ਹੈ ਨਹੀਂ ਸਿੱਖੀ ਦੇ ਵਿੱਚ। ਸੋ ਜਿਹੜਾ ਇਹਨਾਂ ਲੋਕਾਂ ਨੇ ਗੰਦ ਚਲਾਇਆ ਹੋਇਆ, ਹੁਣ ਗਾਣਾ ਚੱਲ ਪਾਕਿਸਤਾਨ ਨੂੰ ਮਾੜਾ, ਜੇ ਪਾਕਿਸਤਾਨ ਨੂੰ ਮਾੜਾ ਨਹੀਂ ਕਹਿ ਸਕਦੇ, ਹਿੰਦੁਸਤਾਨ ਨੂੰ ਮਾੜਾ ਕਿਹੜੇ ਮੂੰਹ ਨਾਲ ਕਹਿੰਦੇ? ਤੁਸੀਂ ਡੁੱਬ ਕੇ ਮਰ ਨਹੀਂ ਜਾਂਦੇ? ਜਿਸ ਧਰਤੀ ਤੇ ਤੁਹਾਡੇ ਗੁਰੂਆਂ ਦਾ ਅਵਤਾਰ ਹੋਇਆ, ਪੰਜਾਂ ਪਿਆਰਿਆਂ ਦਾ ਜਨਮ ਇਸ ਧਰਤੀ ਦਾ ਹੈ, ਚਾਰਾਂ ਸਾਹਿਬਜ਼ਾਦਿਆਂ ਦਾ ਜਨਮ ਇਸ ਧਰਤੀ ਦਾ ਹੈ, ਲੱਖਾਂ ਸਿੰਘਾਂ ਸ਼ਹੀਦਾਂ ਨੇ ਵੱਡੇ ਘੱਲੂਘਾਰੇ, ਛੋਟੇ ਘੱਲੂਘਾਰੇ ਇਸ ਧਰਤੀ ਦੇ ਉੱਤੇ ਆਪਣੇ ਖੂਨ ਡੋਲ੍ਹੇ, ਤੁਸੀਂ ਉਹਨੂੰ ਮਾੜਾ ਕਹਿੰਦੇ ਹੋ? ਹਿੰਦੁਸਤਾਨ ਨੂੰ ਮੁਰਦਾਬਾਦ ਕਹਿੰਦੇ ਹੋ? ਪਾਕਿਸਤਾਨ ਜਿੱਥੇ ਤੁਹਾਡੀ ਬੱਚੀਆਂ ਖਾ ਗਿਆ, ਸਿਰਫ ਪਾਕਿਸਤਾਨ 'ਚ ਨਹੀਂ, 1969 ਤੋਂ ਲੈ ਕੇ ਲਾਹੌਰ ਤੱਕ, ਇੰਗਲੈਂਡ ਤੱਕ ਗਰੂਮਿੰਗ ਗੈਂਗ ਮਸ਼ਹੂਰ ਨੇ ਇਹਨਾਂ ਦੇ। BBC news check ਕਰ ਲਿਓ। ਤੇ ਸਾਡੇ ਸਿੱਖ ਉੱਥੇ ਲੜਦੇ ਨੇ ਤੇ ਇਹੋ ਜਿਹੇ ਹਰਾਮਖੋਰ ਆਪਣੀ ਜਨਾਨੀਆਂ ਭੇਜਦੇ ਨੇ ਉਹਨਾਂ ਦੇ ਕੋਲ। ਅੱਛਾ, ਜਿਹੜੇ ਸਾਡੇ ਐਕਟਰ ਵੀ ਨੇ, ਇੱਥੇ ਆਉਣ ਤੇ ਫਾਈਵ ਸਟਾਰ ਹੋਟਲ ਚਾਹੀਦਾ ਜੀ ਸਾਨੂੰ, ਸਾਨੂੰ ਵਧੀਆ ਅਕੋਮੋਡੇਸ਼ਨ ਚਾਹੀਦੀ ਹੈ। ਉੱਥੇ ਡੰਗਰਾਂ ਕੋਲ ਬਹਿ ਕੇ ਤੁਸੀਂ ਚਾਹ ਪੀ ਕੇ ਆਏ, ਢਾਬਿਆਂ ਤੇ ਬਹਿ ਕੇ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਆਪਣੀਆਂ ਜਨਾਨੀਆਂ ਲੈ ਲੈ ਵੜਦੇ ਹੋ। ਜਿੰਨੇ ਵਲੌਗਰ ਪਾਕਿਸਤਾਨ ਜਾਂਦੇ ਨੇ, ਇੱਕ ਗੈਰਤਮੰਦ ਸਿੱਖ ਤੇ ਆਪਣੀ ਸਿੰਘਣੀ ਨੂੰ ਕੱਲਿਆਂ ਪੇਕੇ ਨਹੀਂ ਭੇਜਦਾ, ਆਪਣੀ ਜਨਾਨੀ ਕੱਲੀ ਪਾਕਿਸਤਾਨ ਭੇਜ ਛੱਡਦੇ ਨੇ। ਜਾਂ ਇਹਨਾਂ ਨੂੰ ਅਸਲੀਅਤ ਪਤਾ ਹੈ ਵੀ ਉੱਥੇ ਕੀ ਹੁੰਦਾ ਇਹਨਾਂ ਨਾਲ। ਉਹ ਤੁਹਾਨੂੰ ਵਾੜਿਆਂ ਬਹਾ ਕੇ ਚਾਹਾਂ ਪਿਆਉਂਦੇ, ਤੁਹਾਨੂੰ ਵਾੜਿਆਂ ਬਿਠਾ ਕੇ ਡੰਗਰਾਂ ਨਾਲ ਤੁਹਾਨੂੰ ਰੋਟੀ ਖਵਾਉਂਦੇ ਬਿਠਾ ਕੇ, ਤੁਸੀਂ ਬੜੇ ਖੁਸ਼ ਹੋ ਕੇ ਆਉਂਦੇ ਹੋ। ਤੇ ਸਾਡੇ ਖੱਚ ਪੰਜਾਬੀ, ਜਿਹੜੇ ਸਾਡੇ ਪੰਜਾਬੀ ਇੰਡਸਟਰੀ ਵਾਲੇ ਆ, ਜਿੱਥੇ ਘਿਓ, ਉਹ ਇੱਥੇ ਨਦੀਆਂ ਵਹਿੰਦੀਆਂ ਘਿਓ ਦੀਆਂ। ਸੋ ਸਾਰਾ ਜਿੰਨਾ ਵੀ ਸਿਸਟਮ ਹੈ, ਸਿੱਖੀ ਨੂੰ ਖਤਮ ਕਰਨ 'ਚ ਲੱਗਾ ਹੋਇਆ ਹੈ। ਇਹਨਾਂ ਨੂੰ ਦੇਖ ਕੇ ਲੱਗਦਾ ਹੈ ਵੀ ਸਾਡੇ ਬੱਚੇ ਨੂੰ ਇਹ ਬੜੇ ਚੰਗੇ ਨੇ, ਉਸ ਚੱਕਰ 'ਚ ਇਹਨਾਂ ਨਾਲ ਦੋਸਤੀ ਕਰਕੇ ਇਹ ਫਸ ਜਾਂਦੀਆਂ ਨੇ। ਕਿੰਨੀਆਂ ਬੱਚੀਆਂ 12-12, 9-9 ਸਾਲ ਦੀਆਂ ਬਰਬਾਦ ਕੀਤੀਆਂ ਇੰਗਲੈਂਡ 'ਚ ਇਹਨਾਂ ਨੇ। ਤੇ ਕਿੰਨਾ ਜ਼ੋਰ ਲੱਗਾ BBC ਦੇ ਮੂੰਹ 'ਚ ਕਢਾਉਣ ਵਾਸਤੇ ਵੀ ਏਸ਼ੀਅਨ ਮੈਨ ਨਹੀਂ ਹੈ, ਪਾਕਿਸਤਾਨੀ ਮੁਸਲਮ। ਤਾਂ ਹੀ ਜਿਹੜੀ ਮੈਟਰੋਪੋਲੀਟਨ ਪੁਲਿਸ ਪਾਕਿਸਤਾਨ ਛਾਪਾ ਮਾਰ ਕੇ ਇਹਨਾਂ ਚੁੱਕ ਕੇ ਲਿਆਈ ਪਾਕਿਸਤਾਨ ਚੋਂ। ਕਿੰਨਾ ਕਿੰਨਾ ਇਹਨਾਂ ਨੇ ਗੁਨਾਹ ਕੀਤੇ ਨੇ। ਧਰਮ, ਕਿਹੜਾ ਧਰਮ ਐਸਾ ਜਿਹੜਾ ਤਾਂ ਬੱਚਿਆਂ ਨੂੰ ਵਰਗਲਾਉਣ ਨੂੰ ਕਹਿੰਦਾ ਹੈ? ਕਿਹੜਾ ਧਰਮ ਐਸਾ? ਇਹ ਸ਼ੈਤਾਨ ਦਾ ਧਰਮ ਹੋ ਸਕਦਾ ਹੈ, ਇਨਸਾਨ ਦਾ ਧਰਮ ਨਹੀਂ ਹੈ, ਜਿਹੜਾ ਬੇਗੁਨਾਹ ਨੂੰ ਮਾਰਨ ਨੂੰ ਕਹੇ। ਤੇ ਸਾਡੇ ਖੋਤੇ ਦੇ ਬੱਚੇ ਇਹਨਾਂ ਨਾਲ ਸਾਡੇ ਸਿੰਘਾਂ ਨੂੰ ਤਸ਼ਬੀਹ ਦਿੰਦੇ ਨੇ। ਸਾਡੇ ਕਿਹੜੇ ਸਿੰਘ ਨੇ ਕਿਸੇ ਮਜ਼ਲੂਮ ਨੂੰ ਮਾਰਿਆ? ਅਸੀਂ ਪ੍ਰਧਾਨ ਮੰਤਰੀ ਮਾਰੀ, ਅਸੀਂ ਵੈਦਿਆ ਵਰਗੇ ਜਿਹੜੇ ਟੌਪ ਦੇ ਜਿਹੜੇ ਆਰਮੀ ਅਫਸਰ ਉਹ ਮਾਰੇ, ਅਸੀਂ ਕਹਿੰਦੇ ਕਹਾਂਦੇ ਪੁਲਿਸ ਅਫਸਰ ਮਾਰੇ, ਕੋਈ ਮਜ਼ਲੂਮ ਮਾਰਿਆ? ਉਹਦੇ ਕਾਂਗਰਸ ਨੇ ਆਪੇ ਬੱਸ ਕੱਢ ਕੇ ਮਾਰਾ ਨੂੰ ਸਿੱਖਾਂ ਦੇ ਗਲ ਸਿਆਪਾ ਪਾਤਾ, ਕਹਿੰਦੇ ਜੀ 35,000 ਸਿੱਖ ਮਾਰਿਆ। ਤੁਸੀਂ ਸਾਨੂੰ 3535 FIR ਕਢਾ ਕੇ ਦਿਖਾ ਦਿਓ ਜਿੱਥੇ ਹਿੰਦੂਆਂ ਨੇ ਇਹ FIR ਕੀਤੀ ਹੋਵੇ ਵੀ ਸਿੱਖਾਂ ਨੇ ਮਾਰਿਆ ਕਿਸੇ ਬੇਗੁਨਾਹ ਨੂੰ। ਤੇ ਤੁਸੀਂ ਮੈਨੂੰ ਇਹਨਾਂ ਨੂੰ ਦੱਸ ਦਿਓ, ਇਹਨਾਂ ਜੇ ਕਿਸੇ ਕੋ ਚੰਗੇ ਬੰਦੇ ਨੂੰ, ਇਹਨਾਂ ਸਾਰੇ ਬੇਗੁਨਾਹ ਹੀ ਮਾਰੇ ਆ। ਕਦੀ ਪੁੰਛ ਚ ਮਾਰੇ, ਕਦੀ ਉਹ ਸਿੱਖ ਛੱਤੀਪੁਰਾ ਚ ਮਾਰੇ, ਕਦੀ ਇਹਨਾਂ 96 ਬੰਬ ਬਲਾਸਟ ਬੇਗੁਨਾਹ ਮਾਰੇ, ਕਦੀ ਇਹਨਾਂ ਨੇ ਉੱਥੇ ਬੰਬੇ ਅਟੈਕ ਕਰਕੇ ਕਸਾਬ ਕੇ ਬੇਗੁਨਾਹ ਮਾਰੇ। ਜਿਹੜੇ ਬੇਗੁਨਾਹ ਨੂੰ ਮਾਰਦੇ ਨੇ ਤੇ ਧੀਆਂ ਤੇ ਮਾੜੀ ਨਜ਼ਰ ਰੱਖਦੇ ਨੇ, ਮਾਰਨੇ ਗਨੀਮਤ ਸਮਝਦੇ ਨੇ। ਸੋ ਇਹ ਅਸਲ 'ਚ ਇਹ ਜੋ ਬਾਬਾ ਬੰਦਾ ਸਿੰਘ ਬਹਾਦਰ ਨੇ ਜ਼ਮੀਨਾਂ ਵੰਡੀਆਂ ਨੇ, ਇਹ ਮੁਸਲਮਾਨ ਸਿੱਖ ਹੋ ਗਏ ਸੀ ਉਸ ਵੇਲੇ। ਤੇ ਜਿਹੜੇ ਇਹ ਤੁਰੇ ਫਿਰਦੇ ਨੇ ਇਹਨਾਂ ਨਾਲ, DNA ਇਹਨਾਂ ਦਾ ਮੁਸਲਮਾਨਾਂ ਵਾਲਾ ਹੀ ਹੈ, ਕਰਪਟ DNA ਹੈ, ਇਹ ਮੁਸਲਮਾਨ ਨੇ ਸਾਰੇ ਅੰਦਰੋਂ।
ਸਿੱਖ ਨਹੀਂ ਨੇ, ਕਿਉਂਕਿ ਸਿੱਖ ਨੂੰ ਜਿਹੜੀ ਸਾਡੀ ਕੁੱਠਾ, ਜਿਹੜੀ ਸਾਡੀ ਨਾ, ਜਿਹਨੂੰ ਅਸੀਂ ਕਹਿੰਦੇ ਆਂ ਵੀ ਬੱਜਰ ਕੁਰਹਿਤ, ਉਹ 'ਚ ਕੁੱਠਾ ਨਹੀਂ ਖਾ ਸਕਦੇ, ਇਹ ਸਾਲੇ ਹਰਾਮ ਖਾਂਦੇ ਨੇ। ਤੁਰਕੀ ਨਹੀਂ ਕਾ ਸੰਗ ਨਹੀਂ ਕਰਨਾ, ਉਹਨਾਂ ਦੀ ਕੁੜੀਆਂ ਪਿੱਛੇ ਧਰਮ ਛੱਡ ਜਾਂਦੇ ਨੇ। ਉਹਨਾਂ ਨੇ ਆਪਣੀ ਕੁੜੀਆਂ ਛੱਡੀਆਂ ਸਿੱਖਾਂ ਦੀ ਕੁੜੀਆਂ ਫਸਾਉਣ ਵਾਸਤੇ, ਇਹ ਨਾਲ ਮਦਦ ਕਰਦੇ ਟਿਕਟੌਕ ਤੇ ਬਹਿ ਕੇ। ਕਿਉਂਕਿ ਪੰਜਾਬ ਤੇ ਇੰਡੀਆ ਟਿਕਟੌਕ ਮੈਂ ਤੁਹਾਨੂੰ ਕੱਖ ਨਹੀਂ ਪਤਾ ਲੋਕ ਕੀ ਕਰਦੇ ਨੇ। ਸੋ ਇਹ ਜਿਹੜਾ ਗਾਣਾ ਚੱਲਿਆ ਕਿ ਨਨਕਾਣੇ ਨੂੰ ਮਾੜਾ ਨਹੀਂ ਕਿ ਡੁੱਬ ਕੇ ਮਰ ਜਾਣ, ਉਹ ਗਾਣੇ ਲਿਖਣ ਵਾਲੇ ਲਿਖਾਂਦਾ ਤੇ ਇਹ ISI Pakistan ਚੋਂ ਇੱਕ ਟ੍ਰੈਂਡ ਸੈੱਟ ਕਰਨ ਵਾਸਤੇ। ਪਰ ਇਹਦੇ 'ਚ ਜਿਹੜੀ ਸ਼ਰਮ ਦੀ ਗੱਲ ਹੈ, ਸਾਡੀਆਂ ਜਿਹੜੇ ਪ੍ਰਚਾਰਕ ਤਬਕਾ ਹੈ, ਸਾਰਾ ਨਪੁੰਸਕ ਹੋ ਚੁੱਕਾ ਹੈ। ਇਹਨਾਂ ਨੇ ਮੂੰਹ ਨਹੀਂ ਖੋਲ੍ਹਣਾ, ਕਿਉਂਕਿ ਮੰਗ ਖਾਣੇ ਨੇ। ਜਿਹਨੂੰ ਮੰਗਣ ਦੀ ਆਦਤ ਪੈਂਦੀ, ਉਹਦੀ ਜ਼ਮੀਰ ਮਰ ਜਾਂਦੀ ਆ। ਹੱਥ ਏਦਾਂ ਮਰਿਆ ਬੰਦਾ ਕਰਦਾ, ਜ਼ਿੰਦਾ ਬੰਦਾ ਨਹੀਂ ਕਰਦਾ। ਜਿਤਨਾ ਸੰਤ ਸਮਾਜ ਹੈ, ਜਿਤਨੀਆਂ ਸੰਪਰਦਾਵਾਂ ਨੇ, ਜਿਹੜੀਆਂ ਇਸ ਮੁੱਦੇ ਤੇ ਨਹੀਂ ਬੋਲ ਰਹੀਆਂ, ਜਿਹੜੀਆਂ ਸਾਡੇ ਇਹ ਸਾਰੇ ਵਰਤਾਰੇ ਚੁੱਪ ਰਹੀਆਂ ਨੇ, ਇਹ ਸਾਰੇ ਨਪੁੰਸਕ ਨੇ। ਇਹ ਸਾਰਿਆਂ ਗਲਾਂ 'ਚ ਕਲਗੀਧਰ ਨੇ ਪਾ ਕੇ ਨਾ ਸਰੋਪੇ ਤੇ ਤੇਲ ਦੇ ਕੜਾਹਿਆਂ ਸਾੜਨੇ ਨੇ ਸਾਰੇ। ਇਹ ਸਾਰੇ ਪਾਪੀ ਨੇ। ਸਭ ਤੋਂ ਵੱਡਾ ਪਾਪ ਪਤਾ ਕਿਹੜਾ ਮੰਨਿਆ ਜਾਂਦਾ? ਪਾਪ ਕਰੋ ਪਰਮਾਰਥ ਕੇ, ਜੇ ਪਾਪਾਂ ਤੇ ਅਤਿ ਪਾਪ ਲਜਾਹੀ, ਕਲਗੀਧਰ ਦਾ ਬਚਨ ਹੈ। ਵੀ ਐਸਾ ਪਾਪ ਜਿਹਤੋਂ ਵੱਡੇ ਤੋਂ ਵੱਡਾ ਪਾਪ ਵੀ ਸ਼ਰਮ ਖਾਂਦਾ ਹੈ, ਘਬਰਾਉਂਦਾ ਹੈ, ਉਹ ਕੀ ਹੈ? ਧਰਮ ਦੇ ਨਾਂ ਤੇ ਕਿਸੇ ਨੂੰ ਬਰਬਾਦ ਕਰਨਾ। ਸਿੱਖਾਂ ਨੂੰ ਨਪੁੰਸਕ ਬਣਾਤਾ ਸਾਡੇ ਪ੍ਰਚਾਰਕਾਂ ਨੇ। ਕੋਈ ਮਰਦ ਨਹੀਂ ਪੈਦਾ ਕਰ ਪਾ ਰਿਹਾ ਪ੍ਰਚਾਰਕ, ਦਿਖਾਓ ਜੇ ਕਿਸੇ ਨੇ ਕੀਤਾ ਹੋਵੇ ਤੇ। ਸੰਤ ਸਮਾਜ ਜਿਹੜਾ ਹੈ, ਉਹਨਾਂ ਨੇ ਜਿਹੜੇ ਲੋਭੀ ਲੋਕ ਇਕੱਠੇ ਕੀਤੇ ਨੇ ਵੀ ਆਪਣੇ ਕੰਮ ਤੱਕ ਮਤਲਬ ਹੈ ਤੇ ਉਹਨਾਂ ਦਾ ਉਹ ਸਾਰਦੇ, ਉਹਨਾਂ ਦਾ ਉਹ ਸਾਰਦੇ ਨੇ, ਤੇ ਕੋਈ ਬੋਲ ਕੇ ਰਾਜ਼ੀ ਨਹੀਂ ਇਹਨਾਂ ਮੁੱਦਿਆਂ ਤੇ। ਇਸ ਕਰਕੇ ਪੰਜਾਬ ਦਾ ਜਿਹੜਾ ਹਾਲਤ ਵਿਗੜ ਰਿਹਾ ਹੈ। ਇਹ ਫੌਜੀ ਹੁੰਦੇ ਨੇ ਜਿਹੜਾ ਮੰਗ ਕੇ ਖਾਂਦੇ ਨੇ ਵੀ ਜਦੋਂ ਜੰਗ ਲੱਗਣੀ ਅਸੀਂ ਬਾਰਡਰ ਤੇ ਆਵਾਂਗੇ। ਜੇ ਦਸਮ ਦੀ ਗੱਲ ਚੱਲੀਏ ਤਾਂ ਜੀ ਸਾਡੇ ਮੱਥੇ ਤੇ ਕਲੰਕ ਲੱਗ ਸਕਦਾ ਹੈ। ਜੇ ਈਸਾਈਆਂ ਬਾਰੇ ਕਿਹਾ ਤਾਂ ਇਹ ਸਾਰੇ ਚੁੱਪ ਨੇ। ਜੇ ਪਾਕਿਸਤਾਨ ਉਹਨਾਂ ਨੇ ਇੰਨਾ ਕੁਝ ਬੋਲਿਆ ਗੁਰੂ ਸਾਹਿਬ ਨੇ, ਇੱਕ ਪ੍ਰਚਾਰਕ ਨਹੀਂ ਬੋਲਿਆ ਸਿਵਾਏ ਸਾਡੇ। ਸੋ ਮੈਂ ਤਾਂ ਹੀ ਆਰਟੀਕਲ ਸੀ, ਸ਼ੇਰਾਂ ਦੀ ਕੌਮ ਕਿ ਭੇਡਾਂ ਦਾ ਵੱਗ, ਭੇਡਾਂ ਦਾ ਵੱਗ ਬਣ ਚੁੱਕਾ ਹੋਇਆ। ਚੱਕ ਕੇ ਮੋਢੇ ਝੰਡੇ ਅਕਾਲ ਤਖਤ ਤੇ ਪਹੁੰਚ ਜਾਂਦੇ ਨੇ ਵੀ ਸਾਡੇ ਵਕਫ ਬੋਰਡ ਤੇ ਸਾਡੇ ਸਾਥ ਦਿਓ, ਤੇ ਕਦੀ ਸਿੱਖਾਂ ਨੇ ਚੱਕ ਇਹ ਡੈਲੀਗੇਸ਼ਨ ਗਿਆ ਵਾ ਵੀ ਸਾਡੀ ਬੱਚੀਆਂ ਛਡਾਓ? ਹੁਣ ਰਾਜਸਥਾਨ ਚੋਂ ਬੱਚੀ ਨਹੀਂ ਚੁੱਕੀ ਗਈ ਵਿਚਾਰੇ, ਜ਼ਮੀਂਦਾਰ ਤਰਲੇ ਮਾਰਿਆ। ਆ ਇੱਕ ਹੋਰ ਬੱਚੀ ਚੁੱਕੀ ਰਾਜਸਥਾਨ ਚੋਂ। ਜਦ ਇਹਨਾਂ ਨੂੰ ਕਿਹਾ ਵੀ ਇੱਕ ਬੱਚੀ ਪਹਿਲਾਂ ਚੁੱਕੀ ਸੀ, ਟੱਬਰ ਚੱਕ ਲਿਆ ਸੀ ਸਾਰਾ, ਤੇ 6 ਘੰਟੇ ਬੱਚੀ ਸਹੀ ਸਲਾਮਤ ਵਾਪਸ ਲਿਆਂਦੀ। ਆ ਹੁਣੇ ਅਸੀਂ ਰਾਜਸਥਾਨ ਚ ਉਦੋਂ ਬੱਚੀਆਂ ਕੱਢ ਕੇ ਲਿਆਏ ਇਹਨਾਂ ਦੀਆਂ, ਮਾਰਵਾੜੀਆਂ ਦੀਆਂ, ਕਿਉਂਕਿ ਅਸੀਂ ਵੀਡੀਓ ਨਹੀਂ ਪਾਉਂਦੇ, ਕਿਉਂਕਿ ਉਹ ਧੀ ਬੱਚੀ ਦਾ ਜੀਵਨ ਬਰਬਾਦ ਹੋ ਸਕਦਾ ਹੈ। ਇੰਨੀਆਂ ਕਾਰਵਾਈ ਪੈਂਦੀ ਜਿਹਦੀ ਵੀਡੀਓ ਨਹੀਂ ਪਾਉਂਦੀ। ਸਾਡੇ ਡੇਰੇ ਤੇ ਕਿੰਨੇ ਲੋਕ ਠੀਕ ਹੁੰਦੇ, ਵੀਡੀਓ ਨਹੀਂ ਪੈਂਦੀ, ਕਿਉਂਕਿ ਅਸੀਂ ਤਮਾਸ਼ਾ ਨਹੀਂ ਕਰਦੇ। ਸੋ ਇਹ ਜਿਹੜੇ ਤਮਾਸ਼ੇ ਲਾਏ ਨੇ, ਇਹਨਾਂ ਨੂੰ ਇਹ ਪੁੱਛੋ ਸਵਾਲ ਸਾਰੇ ਵੀ ਕਿਉਂ ਮਾੜਾ ਨਹੀਂ ਕਹਿ ਸਕਦੇ ਵੀ ਤੁਹਾਡਾ ਇੰਨਾ ਸਿੱਖ ਖਾ ਕੇ ਮੁਸਲਮਾਨ ਕਰਤਾ। ਜਿੰਨੇ ਵਲੌਗਰ ਪਾਕਿਸਤਾਨ ਜਾਂਦੇ ਨੇ, ਇਹ ਕੁੱਤੇ ਦੇ ਬੱਚਿਆਂ ਨੂੰ ਪੁੱਛੋ ਵੀ ਸਿੱਖਾਂ ਦੇ ਘਰ ਮਰ ਗਏ, ਸਿੱਖਾਂ ਕੋਲ ਕਿਉਂ ਨਹੀਂ ਜਾਂਦੇ? ਕਦੀ ਵੇਖਿਆ ਕਿਸੇ ਨੂੰ ਸਿੱਖਾਂ ਦੇ ਕੋਲ ਜਾ ਕੇ ਬਹਿੰਦਿਆਂ ਨੂੰ? ਸਿੱਖਾਂ ਦਾ ਇਕੱਠਾ ਕੀਤਾ ਪੈਸਾ 562 ਕਰੋੜ ਰੁਪਏ ਪਾਕਿਸਤਾਨ ਦਿੱਤਾ ਜਾਂਦਾ ਨਨਕਾਣਾ ਸਾਹਿਬ ਵੇਲੇ, ਸਿੱਖਾਂ ਦੇ ਘਰ ਨਹੀਂ ਪਾ ਕੇ ਦਿੱਤੇ ਗਏ। ਇੱਕ ਸਿੱਖਾਂ ਦੀ ਯੂਨੀਵਰਸਿਟੀ ਹੈ ਨਹੀਂ ਪਾਕਿਸਤਾਨ 'ਚ, ਇੱਕ ਸਿੱਖ ਸਕੂਲ ਹੈ ਨਹੀਂ ਪਾਕਿਸਤਾਨ ਦੇ ਵਿੱਚ, ਚੈੱਕ ਕਰਕੇ ਦੇਖ ਲਓ। ਤੁਹਾਨੂੰ ਖਤਮ ਕੀਤਾ ਪਾਕਿਸਤਾਨ ਨੇ, ਡੁੱਬ ਕੇ ਮਰ ਜਾਓ ਤੁਸੀਂ, ਤੁਹਾਡੀਆਂ ਕੁੱਖਾਂ ਤੇ ਲਾਹਨਤ ਸਾਰਿਆਂ ਦੀਆਂ, ਜਿਹੜੇ ਉਹਨਾਂ ਸੋਹਲੇ ਗਾਉਂਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।